ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਵਿਚਾਰ ਕਰਨੀ ਹੈ। ਤੁਸੀਂ ਵੇਖ ਰਹੇ ਹੋ ਸਕਰੀਨ ਤੇ ਲਿਖਿਆ ਕਿ ਕੀ ਸਿੱਖਾਂ ਨੂੰ ਮਾਸ ਖਾ ਲੈਣਾ ਚਾਹੀਦਾ ਹੈ? ਵੈਸੇ ਤਾਂ ਸੰਗਤ ਜੀ ਇਸ ਦੀ ਦੁਬਿਧਾ ਪਈ ਹੋਈ ਹੈ ਆਪਣੇ ਸਿੱਖ ਸਮਾਜ ਦੇ ਵਿੱਚ ਕਿ ਮਾਸ ਖਾ ਲੈਣਾ ਚਾਹੀਦਾ ਹੈ ਜਾਂ ਨਹੀਂ ਖਾ ਲੈਣਾ ਚਾਹੀਦਾ। ਆਪਾਂ ਗੁਰਬਾਣੀ ਦੇ ਆਧਾਰ ਤੇ ਗੱਲ ਕਰਾਂਗੇ। ਗੁਰਬਾਣੀ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਨੇ ਮਾਸ ਕਿਸ ਨੂੰ ਕਿਹਾ ਹੈ? ਕਿਉਂਕਿ ਜਿਨ੍ਹਾਂ ਨੇ ਸੰਗਤ ਜੀ ਖਾਣਾ ਹੈ ਉਹਨਾਂ ਕੋਲ ਢੰਗ ਤਰੀਕੇ ਜਾਂ ਸਵਾਲ ਬੜੇ ਹੁੰਦੇ ਨੇ। ਮਨਮੁਖ ਬਹੁ ਬਾਤਾ ਜਾਣੈ, ਭਾਵ ਜਿਹਨੇ ਕੋਈ ਕੰਮ ਕਰਨਾ ਹੈ, ਜਿਹਨੇ ਕੁਰਹਿਤ ਕਰਨੀ ਹੈ, ਜਿਹਨੇ ਔਗਣ ਵਾਲੇ ਕੰਮ ਕਰਨੇ ਨੇ, ਉਹਦੇ ਕੋਲ ਸਵਾਲ ਬੜੇ ਹੁੰਦੇ ਨੇ, ਉਹਦੇ ਕੋਲ ਤਰੀਕੇ ਬੜੇ ਹੁੰਦੇ ਨੇ, ਉਹ ਗੱਲਾਂ ਬਹੁਤੀਆਂ ਜਾਣਦਾ ਹੁੰਦਾ ਹੈ। ਇਹ ਖਾ ਲੈਣਾ ਜਾਂ ਨਾ ਨਹੀਂ ਖਾ ਲੈਣਾ ਧਰਮ ਦੇ ਨਾਲ ਨਾ ਜੋੜੋ। ਸਤਿਗੁਰੂ ਜੀ ਦੀ ਬਾਣੀ ਤਾਂ ਇਹ ਕਹਿ ਰਹੀ ਹੈ ਕਿ ਸਿੱਖਾ ਤੂੰ ਉਹ ਵਸਤੂ ਖਾਣੀ ਹੈ ਜਿਸ ਖਾਣ ਦੇ ਨਾਲ ਤੇਰੇ ਮਨ ਦੇ ਵਿੱਚ ਵਿਕਾਰ ਪੈਦਾ ਨਾ ਹੋਣ, ਉਹੋ ਜਿਹਾ ਤੂੰ ਭੋਜਨ ਛਕਣਾ ਹੈ। ਤੇ ਮਾਸ ਖਾ ਕੇ ਸੰਗਤ ਜੀ ਵਿਕਾਰ ਪੈਦਾ ਕਿਵੇਂ ਨਾ ਹੋਣਗੇ, ਇਹ ਤੁਸੀਂ ਸੋਚੋ। ਹੁਣ ਕਈਆਂ ਦਾ ਸਵਾਲ ਹੁੰਦਾ ਹੈ ਕਿ ਗੁਰਬਾਣੀ ਵਿੱਚ ਪੰਕਤੀ ਆਉਂਦੀ ਹੈ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਇਹ ਪੰਕਤੀ ਸੰਗਤ ਜੀ ਆਪਾਂ ਆਮ ਹੀ ਸੁਣੀ ਵੀ ਹੋਵੇਗੀ ਸੰਗਤ ਜੀ, ਕਈ ਵਾਰ ਸੰਗਤਾਂ ਪੜ੍ਹ ਲੈਂਦੀਆਂ ਕਿ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਬਚਨ ਕਰ ਰਹੇ ਨੇ, ਕਹਿੰਦੇ ਮਾਸ ਮਾਸ ਕਰਕੇ ਲੋਕ ਝਗੜਦੇ ਪਏ ਨੇ। ਕੌਣ ਮਾਸ ਕੌਣ ਸਾਗ ਕਹਾਵੈ। ਇੱਥੇ ਮਾਸ ਦੀ ਤੇ ਸਾਗ ਦੀ ਸਤਿਗੁਰੂ ਜੀ ਨੇ ਗੱਲ ਕੀਤੀ ਹੈ। ਮਹਾਰਾਜ ਕਹਿੰਦੇ ਮਾਸ ਖਾ ਲੈਣਾ, ਮਾਸ ਨਹੀਂ ਖਾ ਲੈਣਾ, ਮਾਸ ਮਾਸ ਕਰਕੇ ਇਹ ਮੂਰਖ ਲੋਕ ਜਿਹੜੇ ਨੇ, ਗਿਆਨ ਤੋਂ ਹੀਣੇ ਮਨੁੱਖ ਜਿਹੜੇ ਨੇ, ਉਹ ਝਗੜਦੇ ਫਿਰਦੇ ਨੇ। ਗਿਆਨ ਧਿਆਨ ਨਹੀਂ ਜਾਣੈ, ਉਹ ਸਰਗੁਣ ਦੀ ਤੇ ਨਿਰਗੁਣ ਦੀ ਵਿਚਾਰ ਨਹੀਂ ਜਾਣਦੇ ਤੇ ਮਾਸ ਮਾਸ ਕਰਕੇ ਝਗੜਦੇ ਪਏ ਨੇ। ਕੌਣ ਮਾਸ ਕੌਣ ਸਾਗ ਕਹਾਵੈ, ਕਿਹਨੂੰ ਮਾਸ ਕਹੀਦਾ ਹੈ? ਮਾਸ ਕਿਹੜੀ ਚੀਜ਼ ਹੈ, ਸਾਗ ਕੀ ਹੈ? ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾ ਭਰੇ ਜਾਂ ਮੁਰਦਾਰ ਨਾ ਖਾਏ। ਸਤਿਗੁਰੂ ਜੀ ਗੁਰਬਾਣੀ ਵਿੱਚ ਕਹਿੰਦੇ ਨੇ ਮਾਸ ਕੀ ਹੈ? ਮਾਸ ਕਹਿੰਦੇ ਉਹ ਹੈ ਕਿਸੇ ਦਾ ਹੱਕ ਖਾ ਲੈਣਾ।
ਕਿਸੇ ਦਾ ਹੱਕ ਖਾ ਲੈਣਾ, ਸਮਝੋ ਤੁਸੀਂ ਮਾਸ ਖਾ ਲਿਆ। ਕੌਣ ਮਾਸ ਕੀ, ਮਾਸ ਕੀ ਹੈ? ਕਹਿੰਦੇ ਕਿਸੇ ਦਾ ਹੱਕ ਖਾ ਲੈਣਾ ਇਹ ਮਾਸ ਹੈ। ਕੌਣ ਸਾਗ ਕਹਾਵੇ, ਫਿਰ ਸਾਗ ਕੀ ਹੈ? ਕਹਿੰਦੇ ਸਾਗ ਉਹ ਹੈ ਆਪਣੇ ਹੱਡ ਭੰਨ ਕੇ ਜਿਹੜੀ ਆਪਾਂ ਕਿਰਤ ਕਮਾਈ ਕਰਦੇ ਹਾਂ, ਆਪਣੀ ਖੂਨ ਪਸੀਨੇ ਦੀ ਜਿਹੜੀ ਕਮਾਈ ਹੁੰਦੀ ਹੈ, ਉਹ ਸਾਗ ਹੈ। ਭਾਵੇਂ ਉਹ ਕੋਈ ਵੀ ਚੀਜ਼ ਹੈ, ਕੋਈ ਵੀ ਵਸਤੂ ਆਪਾਂ ਖਾ ਰਹੇ ਹਾਂ, ਜੇ ਆਪਣੇ ਖੂਨ ਪਸੀਨੇ ਦੇ ਨਾਲ ਕਮਾਈ ਹੋਈ ਹੈ, ਆਪਣੀ ਹੱਕ ਦੀ ਕਮਾਈ ਹੈ, ਉਹ ਸਾਗ ਹੈ ਸਤਿਗੁਰੂ ਜੀ ਕਹਿੰਦੇ। ਤੇ ਮਾਸ ਉਹ ਹੈ ਕਿਸੇ ਦਾ ਹੱਕ ਖਾ ਲੈਣਾ, ਕਿਸੇ ਦਾ ਹੱਕ ਗਰੀਬ ਦਾ ਮਾਰਦੇ ਹਾਂ ਆਪਾਂ, ਉਹ ਮਾਸ ਹੈ। ਤੇ ਜਿਹੜਾ ਆਪਾਂ ਹੁਣ ਬਾਹਰਲਾ ਮਾਸ ਮੰਨੀ ਬੈਠੇ ਹਾਂ ਕਿ ਆ ਬੱਕਰਾ ਖਾ ਲੈਣਾ, ਮੁਰਗਾ ਖਾ ਲੈਣਾ, ਜਾਂ ਇਹ ਸੰਗਤ ਜੀ ਜੀਭ ਦੇ ਸਵਾਦ ਨੇ। ਸਤਿਗੁਰੂ ਜੀ ਆਪਾਂ ਪਹਿਲਾਂ ਹੀ ਬਚਨ ਕੀਤੇ ਨੇ, ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ ਹੈ ਕਿ ਉਹ ਵਸਤੂ ਖਾਓ ਜਿਹੜੀ ਵਸਤੂ ਖਾਣ ਦੇ ਨਾਲ ਮਨ ਵਿੱਚ ਵਿਕਾਰ ਪੈਦਾ ਨਾ ਹੋਣ। ਜੇ ਮਨ ਦੇ ਵਿੱਚ ਵਿਕਾਰ ਪੈਦਾ ਹੋ ਗਏ ਵਸਤੂ ਖਾਣ ਦੇ ਨਾਲ, ਭਾਵੇਂ ਮਾਸ ਹੈ, ਭਾਵੇਂ ਆਪਾਂ ਕੋਈ ਵਸਤੂ ਖਾ ਰਹੇ ਹਾਂ, ਫਿਰ ਉਹ ਮਾਸ ਹੀ ਹੈ। ਉਹ ਮਾਸ ਦੇ ਵਿੱਚ ਹੀ ਹੈ, ਭਾਵੇਂ ਕੋਈ ਵਸਤੂ ਵੀ ਖਾ ਰਹੇ ਹਾਂ ਜਿਹਦੇ ਨਾਲ ਵਿਕਾਰ ਪੈਦਾ ਹੋ ਰਹੇ ਨੇ। ਜਦੋਂ ਤੁਸੀਂ ਸੰਗਤ ਜੀ ਜਿਹੜੀ ਆਪਾਂ ਇਹ ਪੰਕਤੀ ਪੜ੍ਹੀ ਹੈ, ਮਾਸ ਮਾਸ ਕਰ ਮੂਰਖ ਝਗੜੇ, ਇਹ ਸਤਿਗੁਰੂ ਜੀ ਇੱਕ ਪੰਡਤ ਨੂੰ ਸਮਝਾ ਰਹੇ ਨੇ ਸਾਰੇ ਸ਼ਲੋਕ ਦੇ ਵਿੱਚ ਹੀ। ਤੇ ਤੁਸੀਂ ਇਸ ਸ਼ਲੋਕ ਦਾ ਸਾਰੇ ਦਾ ਅਰਥ ਪੜ੍ਹਿਆ ਜੀ, ਪਹਿਲਾਂ ਪੜ੍ਹਨ ਤੋਂ ਇਹਦੀ ਉਥਾਨਕਾ ਪੜ੍ਹਿਆ ਜੀ। ਉਥਾਨਕਾ ਕੀ ਹੈ? ਤੁਹਾਨੂੰ ਉਥਾਨਕਾ ਤੋਂ ਹੀ ਪਤਾ ਲੱਗੇਗਾ ਕਿ ਸਤਿਗੁਰੂ ਜੀ ਇੱਥੇ ਕਿਹੜੀ ਗੱਲ ਸਮਝਾ ਰਹੇ ਨੇ। ਸਾਰਾ ਸ਼ਲੋਕ ਪੜ੍ਹ ਕੇ ਪੌੜੀ ਸਮੇਤ ਸਾਰਾ ਉਥਾਨਕਾ ਪੜ੍ਹ ਕੇ ਫਿਰ ਤੁਹਾਨੂੰ ਪਤਾ ਲੱਗੇਗਾ ਕਿ ਮਾਸ ਕੀ ਹੈ ਤੇ ਸਾਗ ਕੀ ਹੈ। ਇਸ ਕਰਕੇ ਮਾਸ ਖਾਣ ਵਾਲੇ ਜਿਹੜੇ ਜੀਵ ਨੇ, ਜਿਹੜੇ ਖਾਂਦੇ ਨੇ ਖਾਈ ਜਾਣ, ਝਗੜਨ ਦੀ ਲੋੜ ਨਹੀਂ। ਜਿਹੜੇ ਨਹੀਂ ਖਾਂਦੇ ਉਹ ਨਹੀਂ ਖਾਂਦੇ, ਚੰਗੀ ਗੱਲ, ਉਹ ਨਹੀਂ ਖਾਂਦੇ, ਮਾਸ ਨਹੀਂ ਖਾਣਾ ਚਾਹੀਦਾ। ਸਤਿਗੁਰੂ ਜੀ ਆਪਾਂ ਨੂੰ ਭੋਜਨ ਦਿੱਤਾ ਹੈ, ਪ੍ਰਸ਼ਾਦਾ ਪਾਣੀ ਛਕੋ, ਨਿਤਨੇਮ ਕਰੋ। ਪਰ ਜਿਹੜੇ ਝਗੜਦੇ ਨੇ ਮਾਸ ਖਾ ਲੈਣਾ ਚਾਹੀਦਾ ਜਾਂ ਨਹੀਂ ਖਾਣਾ, ਇਹ ਸਵਾਲ ਸੰਗਤ ਜੀ ਸਵਾਲ ਨਹੀਂ ਹੈ ਕੋਈ। ਕਈਆਂ ਦਾ ਸਵਾਲ ਹੁੰਦਾ ਕਿ ਮਾਸ ਖਾ ਲੈਣਾ ਚਾਹੀਦਾ, ਚੰਗੀ ਗੱਲ ਹੈ, ਜੇ ਤੂੰ ਖਾਣਾ ਤਾਂ ਖਾਈ ਜਾ, ਤੈਨੂੰ ਕਿਸ ਨਾਲ ਕੀ ਲੱਗੇ। ਇਸ ਕਰਕੇ ਜੇ ਆਪਾਂ ਕਹਿ ਦਈਏ ਮਾਸ ਨਹੀਂ ਖਾਣਾ, ਫਿਰ ਉਹ ਪੰਕਤੀ ਸੁਣਾ ਦੇਣੇ ਪੜ੍ਹ ਕੇ, ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨੀ ਜਾਣੇ। ਤੇ ਇਸ ਦੇ ਆਪਾਂ ਅਰਥ ਸਮਝ ਲਏ ਨੇ ਸਤਿਗੁਰੂ ਜੀ ਕੀ ਕਹਿ ਰਹੇ ਨੇ। ਕਹਿੰਦੇ ਮਾਸ ਮਾਸ ਕਰਕੇ ਮੂਰਖ ਝਗੜਦੇ ਪਏ ਨੇ, ਸਰਗੁਣ ਤੇ ਨਿਰਗੁਣ ਦੀ ਵਿਚਾਰ ਇਹ ਉੱਕਾ ਨਹੀਂ ਜਾਣਦੇ। ਸੋ ਸੰਗਤ ਜੀ ਧਿਆਨ ਰੱਖਣਾ, ਸਿੱਖ ਧਰਮ ਦੇ ਵਿੱਚ ਮਾਸ ਖਾਣ ਦੀ ਬਿਲਕੁਲ ਮਨਾਹੀ ਹੈ, ਨਹੀਂ ਖਾਣਾ। ਪਰ ਜਿਹੜਾ ਖਾ ਰਿਹਾ ਖਾਈ ਜਾਵੇ, ਉਸ ਦਾ ਧੱਕਾ ਵੀ ਨਹੀਂ ਕੋਈ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਇਸੇ ਚੈਨਲ ਤੇ ਸੰਗਤ ਜੀ ਗੁਰਬਾਣੀ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ। 8:15 ਵਜੇ ਰਾਤ ਨੂੰ ਲਾਈਵ ਹੋਈਦਾ, ਸੰਥਿਆ ਕਰਾਈ ਦੀ ਹੈ। ਭਾਈ ਗੁਰਦਾਸ ਦੀਆਂ ਵਾਰਾਂ ਵੀ ਇਸੇ ਚੈਨਲ ਤੇ ਚੱਲ ਰਹੀਆਂ।
ਕੀ ਸਿੱਖਾਂ ਨੂੰ ਮਾਸ ਖਾ ਲੈਣਾ ਚਾਹੀਦਾ ਹੈ? ਇਸ ਦੇ ਆਧਾਰ ਤੇ ਅੱਜ ਆਪਾਂ ਵੀਡੀਓ ਬਣਾਈ ਹੈ। ਸੋ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।